ਥ੍ਰੀ ਸਟੇਜ ਜੈਕ, ਜੈਕ ਦੀ ਸੈਟਿੰਗ, ਕਬਜੇ ਦੀ ਸੈਟਿੰਗ। ਚਲੋ ਵੀਰ ਜੀ, ਕਰੋ ਥੱਲੇ। ਇਹਦਾ ਇਹ ਨਜ਼ਾਰਾ ਹੀ ਛੇਤੀ ਬੜੀ ਆਉਂਦਾ ਹੋਣਾ।
ਭਾਜੀ, ਬੜਾ ਧੱਕੜ ਵੀ ਦਿਆ ਕਰ।
ਉਹ, ਇਹ ਡਬਲ ਆ।
ਹਾਂਜੀ।
ਓਨੀ ਛੇਤੀ ਠਾਹ ਨੂੰ ਆਉਂਦਾ, ਓਨੀ ਤਾਂ ਚੁੱਕਦਾ।
ਉੱਥੇ ਚੁੱਕਦਾ ਮਿੰਟੋ ਮਿੰਟ ਤੇ।
ਹਾਂ, ਤਾਂ ਮੈਂ ਨਾ ਛੇਤੀ ਚੁੱਕਦਾ ਸਗੋਂ।
ਆਹ ਜੀ ਚੁੱਕਦਾ।
ਚੁੱਕੋ ਹਾਂ ਫੇਰ ਇੱਕ ਵਾਰੀ। ਆਹੋ, ਚਲੋ ਕਰ ਦੋ ਥੱਲੇ। ਠਾਹ ਨੂੰ ਲੋਡ ਲੈਂਦਾ ਹੋਣਾ ਥੋੜਾ ਜਿਹਾ।
ਹਾਂ, ਠਾਹ ਨੂੰ ਆਉਂਦਾ ਲੋਡ।
ਲਓ ਜੀ, ਫਾਰਮ ਟਰੈਕ ਦੀ ਟਰਾਲੀ ਤਿਆਰ, ਸੈਟਿੰਗ ਹੋ ਗਈ ਹੈ। ਲਾਓ ਵੀਰ ਜੀ ਬੈਗ ਇੱਥੇ, ਲਾਓ ਇੱਥੇ ਬੈਗ। ਆਹ।